ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਜੋ ਨਵੇਂ ਰਿਸ਼ਤਿਆਂ ਦੀਆਂ ਐਡਾਂ ਹਰ ਰੋਜ਼ ਤੁਹਾਡੇ ਤੱਕ ਪਹੁੰਚ ਸਕਣ। ਅੱਜ ਅਸੀਂ ਲੈ ਕੇ ਆਏ ਹਾਂ ਜੀ ਕੇਵਲ ਜੱਟ ਸਿੱਖ ਪਰਿਵਾਰ ਤੋਂ ਮੁੰਡੇ ਅਤੇ ਕੁੜੀਆਂ ਦੇ ਰਿਸ਼ਤੇ ਹੀ ਰਿਸ਼ਤੇ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਦੋਨੋਂ ਪਰਿਵਾਰ ਜੀ। ਇਹ ਰਿਸ਼ਤੇ ਸਾਡੇ ਦੁਆਰਾ ਵੀ ਕਰਵਾਏ ਜਾਂਦੇ ਆ ਜੀ। ਰਿਸ਼ਤਿਆਂ ਦੀ ਐਡ ਦੇਣ ਲਈ ਤੁਸੀਂ ਸਕਰੀਨ ਤੇ ਦਿੱਤੇ ਨੰਬਰ ਤੇ ਆਪ ਵੀ ਸੰਪਰਕ ਕਰ ਸਕਦੇ ਹੋ ਸਾਡੇ ਨਾਲ, 7814469420 ਵਾਲੇ ਨੰਬਰ ਤੇ। ਜੇਕਰ ਕਿਸੇ ਨਾਲ ਕੋਈ ਵੀ ਰਿਸ਼ਤਾ ਮੈਚ ਕਰਦਾ ਹੈ ਜੀ, ਉਹ ਪਰਿਵਾਰ ਮੈਨੂੰ WhatsApp ਤੇ ਮੈਸੇਜ ਕਰਕੇ ਉਸ ਫਾਈਲ ਨੰਬਰ ਬਾਰੇ ਦੱਸਿਆ ਕਰੋ, ਫੇਰ ਹੀ ਅਸੀਂ ਰਿਸ਼ਤਾ ਮੈਚ ਕਰਕੇ ਦੇ ਸਕਦੇ ਹਾਂ ਜੀ। ਰਿਸ਼ਤਾ ਹੈ 2009 ਫਾਈਲ ਨੰਬਰ। ਫਾਈਲ ਨੰਬਰ ਦੱਸ ਕੇ ਜ਼ਰੂਰ ਰਿਸ਼ਤਾ ਲਓ ਜੀ ਸਾਡੇ ਤੋਂ। ਰਿਸ਼ਤਾ ਹੈ 2009 ਫਾਈਲ ਨੰਬਰ, ਜ਼ਿਲ੍ਹਾ ਪਟਿਆਲਾ, ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਟਿਵਾਣਾ, ਡੇਟ ਆਫ ਬਰਥ 16 ਫਰਵਰੀ 1996 ਦਾ ਬੋਰਨ, ਮਦਰ ਦਾ ਸਰਨੇਮ ਹੈ ਜੀ ਖਰੋੜ। ਹਾਈਟ ਕੁੜੀ ਦੀ ਹੈਗੀ ਆ 5 ਫੁੱਟ 7.5 ਇੰਚ। ਐਜੂਕੇਸ਼ਨ, ਪੜ੍ਹਾਈ ਕੁੜੀ ਦੀ ਕੀਤੀ ਹੈ ਜੀ BTech and Master of Computer Science Thapar University Patiala ਤੋਂ, Big Data post graduate diploma Georgian College Toronto ਤੋਂ, Project Management post graduate Shatabdi College Scarborough। ਕੁੜੀ ਵਧੀਆ ਸੋਹਣੀ ਸੁਨੱਖੀ ਆ। ਮੁੰਡੇ ਨੂੰ ਜ਼ਮੀਨ 15 ਕਿੱਲੇ ਤੱਕ ਆਉਂਦੀ ਹੋਵੇ। ਮੁੰਡਾ ਚਾਹੇ ਪੰਜਾਬ ਤੋਂ ਹੋਵੇ, ਚਾਹੇ ਕੈਨੇਡਾ ਗਿਆ ਹੋਵੇ। ਕੁੜੀ ਕੈਨੇਡਾ 'ਚ ਵਰਕ ਪਰਮਿਟ ਤੇ ਹੈ ਇਸ ਟਾਈਮ। ਕੁੜੀ ਦੀ PR ਦੀ ਫਾਈਲ ਲੱਗੀ ਹੋਈ ਹੈ। ਪਰਿਵਾਰ 'ਚ ਮਾਤਾ ਪਿਤਾ ਤੇ ਦਾਦੀ ਜੀ ਨੇ, ਇੱਕ ਭਰਾ ਅਨਮੈਰਿਡ ਆ, ਭਰਾ ਪੰਜਾਬ ਪੁਲਿਸ 'ਚ ਹੈ ਜੀ। ਮੁੰਡਾ ਵਧੀਆ ਸੋਹਣਾ ਗਾ, ਮੁੰਡਾ ਵਧੀਆ ਸੋਹਣਾ ਸੁਨੱਖਾ ਸਰਦਾਰ ਹੋਵੇ, ਪਹਿਲ ਆ, ਪਹਿਲ ਸਰਦਾਰ ਮੁੰਡੇ ਨੂੰ ਹੈ ਜੀ। ਬਾਕੀ ਚਾਹੇ ਮੋਨਾ ਹੋਵੇ ਤਾਂ ਵੀ ਇਹ ਪਰਿਵਾਰ ਰਿਸ਼ਤਾ ਲੈ ਲੈਣਗੇ। ਰਿਸ਼ਤਾ ਵਧੀਆ ਚੰਗੇ ਪਰਿਵਾਰ ਤੋਂ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, 2009 ਫਾਈਲ ਨੰਬਰ ਕਹਿ ਕੇ ਇਹ ਪਰਿਵਾਰ ਦਾ ਰਿਸ਼ਤਾ ਤੁਸੀਂ ਸਾਡੇ ਤੋਂ ਲੈ ਸਕਦੇ ਹੋ ਜੀ। ਅਗਲਾ ਆਇਆ ਜੀ ਰਿਸ਼ਤਾ 2010 ਫਾਈਲ ਨੰਬਰ, ਜ਼ਿਲ੍ਹਾ ਪਟਿਆਲਾ, ਮੁੰਡੇ ਦੀ ਕਾਸਟ ਆ ਹਿੰਦੂ ਬ੍ਰਾਹਮਣ, ਡੇਟ ਆਫ ਬਰਥ ਹੈ ਜੀ 24/12/1991 ਦਾ born, home town Patiala, job government job in Indian Army, salary 7 ਤੋਂ 10 ਲੱਖ ਪਰ ਈਅਰ। ਫੈਮਿਲੀ 'ਚ ਮਾਤਾ ਪਿਤਾ ਨੇ ਤੇ ਇੱਕ ਭਰਾ ਹੈਗਾ ਜੀ। ਮੁੰਡੇ ਦੇ ਫਾਦਰ ਸਾਹਿਬ ਗਵਰਨਮੈਂਟ ਜੌਬ ਤੋਂ ਰਿਟਾਇਰਮੈਂਟ ਆ, ਮੋਮ ਹਾਊਸ ਵਾਈਫ ਹੈਗੀ। ਬ੍ਰਦਰ ਔਰ ਭਾਬੀ ਜੀ ਕੈਨੇਡਾ ਸਿਟੀਜ਼ਨ ਆ ਮੁੰਡੇ ਦੇ।
ਮਮ ਡੈਡ 10 ਈਅਰ ਕੈਨੇਡਾ ਵੀਜ਼ਾ ਆਇਆ ਹੋਇਆ ਜੀ। ਮਾਤਾ ਪਿਤਾ ਦਾ 10 ਸਾਲ ਦਾ ਵੀਜ਼ਾ ਆਇਆ ਹੋਇਆ ਜੀ। ਜ਼ਮੀਨ 4 ਕਿੱਲੇ ਆ ਮੁੰਡੇ ਕੋਲ, ਦੋ ਹਾਊਸ ਇਨ ਪਟਿਆਲਾ। ਕੁੜੀ ਦੀ ਕਾਸਟ ਹਿੰਦੂ ਜਾਂ ਫਿਰ ਜੱਟ ਸਿੱਖ, ਬ੍ਰਾਹਮਣ, ਬਾਣੀਆ, ਖੱਤਰੀ, ਅਰੋੜੇ ਚ ਹੋਵੇ ਜੀ। ਕੁੜੀ ਵਧੀਆ ਪੜ੍ਹੀ ਲਿਖੀ, ਵੈਲ ਐਜੂਕੇਟਡ ਹੋਵੇ, ਪਰਿਵਾਰ ਮਿਲਣ ਵਰਤਣ ਵਾਲਾ ਹੋਵੇ ਕੁੜੀ ਦਾ। ਕੁੜੀ ਦਾ ਰਿਸ਼ਤਾ ਚਾਹੀਦਾ, ਮੁੰਡੇ ਦਾ ਡਿਵੋਰਸ ਹੋਇਆਗਾ ਜੀ। ਜੇਕਰ ਲੜਕੀ ਦਾ ਡਿਵੋਰਸ ਹੋਇਆ ਪਰ ਬੱਚਾ ਨਾ ਕੋਈ ਹੋਵੇ। ਕੁੜੀ ਪ੍ਰਾਈਵੇਟ ਜਾਂ ਸਰਕਾਰੀ ਫੀਲਡ 'ਚ ਚਾਹੇ ਜੌਬ ਕਰਦੀ ਹੋਵੇ ਤਾਂ ਵੀ ਇਹ ਪਰਿਵਾਰ ਰਿਸ਼ਤਾ ਲੈ ਲੈਣਗੇ। ਜੇਕਰ ਨਹੀਂ ਕਰਦੀ ਤਾਂ ਸਿਆਣੀ ਤੇ ਸਮਝਦਾਰ ਜ਼ਰੂਰ ਹੋਵੇ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਆਪ ਵੀ ਸੰਪਰਕ ਕਰ ਸਕਦੇ ਹੋ ਮੁੰਡੇ ਵਾਲਿਆਂ ਨਾਲ, 78373 62938। ਅਗਲਾ ਰਿਸ਼ਤਾ ਆਇਆ ਜੀ 212 ਫਾਈਲ ਨੰਬਰ, ਜ਼ਿਲ੍ਹਾ ਅੰਮ੍ਰਿਤਸਰ, 25 ਕਿਲੋਮੀਟਰ ਦੀ ਦੂਰੀ ਤੇ ਪਿੰਡ ਹੈ ਕੁੜੀ ਦਾ, ਜਿਨ੍ਹਾਂ ਦਾ ਇਹ ਰਿਸ਼ਤਾ ਆਇਆ ਸਾਡੇ ਕੋਲ ਜੀ। ਕਾਸਟ ਹੈ ਜੀ ਕੁੜੀ ਦੀ ਜੱਟ ਸਿੱਖ, ਗੋਤ ਸਿੱਧੂ। ਉਮਰ ਆ ਕੁੜੀ ਦੀ 26 ਸਾਲ, ਹਾਈਟ 5 ਫੁੱਟ 5 ਇੰਚ, ਸਟੱਡੀ ਬੀਕਾਮ ਦੀ ਪੜ੍ਹਾਈ ਕਰੀ ਹੈ, ਨਾਲ 2 ਸਾਲ ਦਾ ਕੰਪਿਊਟਰ ਦਾ ਕੋਰਸ ਕਰਿਆ ਹੈਗਾ ਜੀ। ਪਰਿਵਾਰ 'ਚ ਮਾਤਾ ਪਿਤਾ ਤੇ ਭੈਣ ਮੈਰਿਡ ਹੈ, ਇੱਕ ਭਰਾ ਅਨਮੈਰਿਡ ਹੈ। ਫਾਦਰ ਤੇ ਮਦਰ ਪ੍ਰਾਈਵੇਟ ਟੀਚਰ ਨੇ। ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਪੜ੍ਹਿਆ ਲਿਖਿਆ ਹੋਵੇ, ਜੱਟ ਸਿੱਖ ਪਰਿਵਾਰ ਤੋਂ ਹੋਵੇ, ਜ਼ਮੀਨ ਮੁੰਡੇ ਨੂੰ 5 ਕਿੱਲੇ ਤੱਕ ਆਉਂਦੀ ਹੋਵੇ। ਰਿਸ਼ਤਾ ਨੇੜੇ ਦੇ ਜ਼ਿਲ੍ਹਿਆਂ 'ਚ ਹੋਵੇ, ਬਹੁਤ ਵਧੀਆ ਗੱਲ ਆ। ਵਧੀਆ ਪਰਿਵਾਰ ਤੋਂ ਹੋਵੇ, ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੋਵੇ ਜੀ, ਫੈਮਿਲੀ ਵੈਸ਼ਨੂ ਹੋਵੇ ਮੁੰਡੇ ਦੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, 2012 ਫਾਈਲ ਨੰਬਰ ਕਹਿ ਕੇ ਇਹ ਰਿਸ਼ਤਾ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ ਜੀ ਸਰਕਾਰੀ ਮੁੰਡੇ ਦਾ ਜੀ, ਜੱਟ ਸਿੱਖ ਪਰਿਵਾਰ ਤੋਂ, ਪਟਿਆਲੇ ਜ਼ਿਲ੍ਹੇ ਤੋਂ ਆ ਜੀ। ਮੁੰਡਾ ਪਟਵਾਰੀ ਲੱਗਿਆ ਹੈਗਾ। ਰਿਸ਼ਤਾ ਹੈ 2011 ਫਾਈਲ ਨੰਬਰ, ਪਟਿਆਲਾ, ਪਟਿਆਲਾ ਜ਼ਿਲ੍ਹਾ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਸੰਧੂ। ਡੇਟ ਆਫ ਬਰਥ 13 ਤਰੀਕ ਪੰਜਵਾਂ ਮਹੀਨਾ 1994 ਦਾ ਬੋਰਨ, ਹਾਈਟ 6 ਫੁੱਟ 1 ਇੰਚ, ਕੁਆਲੀਫਿਕੇਸ਼ਨ ਬੀਟੈਕ ਕਰੀ ਹੋਈ ਹੈ ਮਕੈਨੀਕਲ 'ਚ। ਪਰਿਵਾਰ 'ਚ ਮਾਤਾ ਪਿਤਾ, ਇੱਕ ਭੈਣ ਮੈਰਿਡ ਹੈ, ਭੈਣ ਕੈਨੇਡਾ ਦੀ ਪੀਆਰ ਹੈ। ਫਾਦਰ ਸਾਹਿਬ ਮੁੰਡੇ ਦੇ ਪੰਜਾਬ ਪੁਲਿਸ ਜੌਬ ਤੋਂ ਰਿਟਾਇਰ ਨੇ, ਮਾਤਾ ਜੀ ਹਾਊਸ ਵਾਈਫ ਨੇ। ਮੁੰਡਾ ਸਿੱਖ ਸਰਦਾਰ ਹੈ। ਫੈਮਿਲੀ ਮੁੰਡੇ ਦੀ ਅੰਮ੍ਰਿਤਧਾਰੀ ਹੈ। ਮੁੰਡਾ ਸਰਕਾਰੀ ਜੌਬ ਕਰਦਾ ਹੈਗਾ ਜੀ, ਪਟਵਾਰੀ ਲੱਗਿਆ ਹੋਇਆ। ਸੈਲਰੀ 20,000 ਰੁਪਈਆ ਹੈਗੀ ਮਹੀਨੇ ਦੀ। ਡਿਊਟੀ ਅਜੇ ਪ੍ਰੋਬੇਸ਼ਨ 'ਚ ਚੱਲ ਰਹੀ ਹੈ। ਘਰ ਵਧੀਆ ਸੋਹਣਾ, ਕੋਠੀ ਪਾਈ ਹੋਈ ਹੈ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਸਰਕਾਰੀ ਜੌਬ ਕਰਦੀ ਹੋਵੇ, ਕਾਸਟ ਸਿਰਫ ਜੱਟ ਸਿੱਖ ਹੋਵੇ। ਜ਼ਮੀਨ 6 ਕਿੱਲੇ ਹੈ ਮੁੰਡੇ ਕੋਲ, ਮੁੰਡਾ ਘਰਦਿਆਂ ਦਾ ਕੱਲਾ ਕੱਲਾ। ਕੁੜੀ ਪੰਜਾਬ ਪੁਲਿਸ ਮਹਿਕਮੇ 'ਚ ਨਾ ਹੋਵੇ ਜੀ, ਬਾਕੀ ਹੋਰ ਕਿਸੇ ਮਰਜ਼ੀ ਫੀਲਡ 'ਚ ਸਰਕਾਰੀ ਜੌਬ ਕਰਦੀ ਹੋਵੇ। ਵਧੀਆ, ਸਿਆਣੀ ਤੇ ਸਮਝਦਾਰ ਹੋਵੇ, ਵੈਲ ਐਜੂਕੇਟਡ, ਪਰਿਵਾਰ ਵਧੀਆ ਹੋਵੇ, ਮਿਲਣ ਵਰਤਣ ਵਾਲਾ।
ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਆਪ ਵੀ ਸੰਪਰਕ ਕਰ ਸਕਦੇ ਹੋ, 94647 40766। ਅਗਲਾ ਰਿਸ਼ਤਾ ਆਇਆ ਜੀ 2013 ਫਾਈਲ ਨੰਬਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਆ, ਏਰੀਆ ਮਲੋਟ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਚਹਿਲ। ਡੇਟ ਆਫ ਬਰਥ 1 ਤਰੀਕ 6ਵਾਂ ਮਹੀਨਾ 1997 ਦਾ ਬੋਰਨ, ਹਾਈਟ 5 ਫੁੱਟ 7 ਇੰਚ, ਸਟੱਡੀ ਗ੍ਰੈਜੂਏਸ਼ਨ, double MA ਕਰੀ ਹੈ ਪੜ੍ਹਾਈ ਜੀ ਕੁੜੀ ਦੀ। ਰਿਸ਼ਤਾ ਹੈ ਘਰੇਲੂ ਕੰਮਕਾਰ ਵਾਲੀ ਲੜਕੀ ਦਾ। ਮੁੰਡਾ ਕੁੜੀ ਦੇ ਬਰਾਬਰ ਪੜ੍ਹਿਆ ਲਿਖਿਆ ਹੋਵੇ, ਜ਼ਮੀਨ ਮੁੰਡੇ ਨੂੰ 7 ਤੋਂ 10 ਕਿੱਲੇ ਆਉਂਦੀ ਹੋਵੇ, ਪਰਿਵਾਰ ਵਧੀਆ ਮਿਲਣ ਵਰਤਣ ਵਾਲਾ ਹੋਵੇ, ਮੁੰਡਾ ਵਧੀਆ ਸਿਆਣਾ ਤੇ ਸਮਝਦਾਰ ਹੋਵੇ ਜੀ, ਨਾਲ ਕੋਈ ਪ੍ਰਾਈਵੇਟ ਜੌਬ ਕਰਦਾ ਹੋਵੇ, ਨਸ਼ੇ ਪੱਤੇ ਤੋਂ ਰਹਿਤ ਹੋਵੇ। ਕੁੜੀ ਘਰ ਦਾ ਸਾਰਾ ਕੰਮ ਕਾਰ ਜਾਣਦੀ ਹੈ, ਨਾਲ ਸਿਲਾਈ ਦਾ ਵੀ ਕੰਮ ਜਾਣਦੀ ਹੈ, ਵਧੀਆ ਪੜ੍ਹੀ ਲਿਖੀ ਹੈਗੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, 2013 ਫਾਈਲ ਨੰਬਰ ਕਹਿ ਕੇ ਇਹ ਰਿਸ਼ਤਾ ਤੁਸੀਂ ਸਾਡੇ ਤੋਂ ਲੈ ਸਕਦੇ ਹੋ। 11 ਤਰੀਕ ਦੇ ਅੱਜ ਦੇ ਨਵੇਂ ਰਿਸ਼ਤੇ ਆ ਜੀ ਇਹ, ਜਿਹੜੇ ਅਸੀਂ ਹੁਣ ਅੱਜ ਦੀਆਂ ਐਡਾਂ 'ਚ ਬੋਲੇ ਆ। ਐਡ ਲਵਾਉਣ ਲਈ ਤੁਸੀਂ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਬਾਕੀ ਇਹ ਰਿਸ਼ਤੇ ਬਹੁਤ ਵਧੀਆ ਪਰਿਵਾਰ ਤੋਂ ਹੁੰਦੇ ਆ। ਧੰਨਵਾਦ ਜੀ।